ਹਾਕੀ ਵਿਸ਼ਵ ਕੱਪ ਖੇਡਣ ਲਈ ਨੀਦਰਲੈਂਡ ਪਹੁੰਚੀ ਭਾਰਤੀ ਪੁਰਸ਼ ਹਾਕੀ ਟੀਮ ਨੂੰ ਵਿਸ਼ਵ ਕੱਪ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਦੋ ਵੱਡੇ ਝਟਕੇ ਲੱਗੇ ਨੇ... ਭਾਰਤੀ ਪੁਰਸ਼ ਹਾਕੀ ਟੀਮ ਦੇ ਦੋ ਖਿਡਾਰੀ ਰਮਨਦੀਪ ਸਿੰਘ ਅਤੇ ਨਿਕਿਨ ਥਿਮਈਆ ਸੱਟਾਂ ਲੱਗਣ ਕਾਰਨ ਵਿਸ਼ਵ ਕੱਪ ਦੀ ਟੀਮ ਤੋਂ ਬਾਹਰ ਹੋ ਗਏ ਨੇ, ਤੇ ਹੁਣ ਭਾਰਤੀ ਟੀਮ ਨੂੰ ਦੋ ਰਿਪਲੇਸਮੈਂਟਸ ਦਿੱਤੀਆਂ ਜਾ ਰਹੀਆਂ ਨੇ ਇਹਨਾਂ ਦੋਨੋਂ ਖਿਡਾਰੀਆਂ ਦੇ ਕਾਰਨ... ਰਮਨਦੀਪ ਸਿੰਘ ਐਤਵਾਰ ਨੂੰ ਭਾਰਤ ਅਤੇ ਅਰਜਨਟੀਨਾ ਵਿਚਾਲੇ ਖੇਡੇ ਗਏ ਅਭਿਆਸ ਮੁਕਾਬਲੇ ਦੌਰਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ... ਇਸ ਮੁਕਾਬਲੇ ਦੌਰਾਨ ਇੱਕ ਖਿਡਾਰੀ ਨੂੰ ਟੈਕਲ ਕਰਦੇ ਹੋਏ ਰਮਨਦੀਪ ਸਿੰਘ ਦੀ ਸੱਜੀ ਅੱਖ ਅਤੇ ਸੱਜੀ ਗੱਲ੍ਹ ਦੀ ਹੱਡੀ ਤੇ ਬਹੁਤ ਗੰਭੀਰ ਸੱਟਾਂ ਲੱਗੀਆਂ, ਜਿਸ ਕਾਰਨ ਉਹਨਾਂ ਨੂੰ ਨਾਲ ਦੀ ਨਾਲ ਹਸਪਤਾਲ ਪਹੁੰਚਾਇਆ ਗਿਆ... ਉੱਥੇ ਰਮਨਦੀਪ ਸਿੰਘ ਦਾ ਆਪਰੇਸ਼ਨ ਕੀਤਾ ਗਿਆ ਤੇ ਨਾਲ ਹੀ ਡਾਕਟਰਾਂ ਨੇ ਰਮਨਦੀਪ ਸਿੰਘ ਨੂੰ ਭਾਰਤੀ ਟੀਮ ਲਈ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ ਅਤੇ ਉਹਨਾਂ ਨੂੰ ਪੂਰੇ ਟੂਰਨਾਮੈਂਟ ਲਈ ਅਨਫਿਟ ਘੋਸ਼ਿਤ ਕਰ ਦਿੱਤਾ ਗਿਆ... ਇਸ ਤੋਂ ਬਾਅਦ ਅਜੇ ਟੀਮ ਇਸ ਝਟਕੇ ਤੋਂ ਸੰਭਲੀ ਵੀ ਨਹੀਂ ਸੀ ਕਿ ਇਸ ਤੋਂ ਠੀਕ ਬਾਅਦ ਟੀਮ ਨੂੰ ਇੱਕ ਹੋਰ ਝਟਕਾ ਲੱਗਿਆ, ਜਦ ਟੀਮ ਦੇ ਫਾਰਵਰਡ ਲਾਈਨ ਦੇ ਇੱਕ ਹੋਰ ਖਿਡਾਰੀ ਨਿਕਿਨ ਥਿਮਈਆ ਵੀ ਮੰਗਲਵਾਰ ਨੂੰ ਅਭਿਆਸ ਦੌਰਾਨ ਸੱਟ ਲੱਗ ਗਈ ਅਤੇ ਉਹ ਵੀ ਟੀਮ ਤੋਂ ਬਾਹਰ ਹੋ ਗਏ... ਨਿਕਿਨ ਥਿਮਈਆ ਤੇ ਰਮਨਦੀਪ ਸਿੰਘ ਦੇ ਸੱਟਾਂ ਲੱਗਣ ਕਾਰਨ ਜਿਹੜੀਆਂ ਦੋ ਰਿਪਲੇਸਮੈਂਟਸ ਟੀਮ ਨੂੰ ਦਿੱਤੀਆਂ ਗਈਆਂ ਨੇ, ਉਹ ਨੇ ਲਲਿਤ ਉਪਾਧਿਆਏ ਅਤੇ ਨਾਲ ਹੀ ਯੁਵਰਾਜ ਵਾਲਮੀਕੀ... ਰਿਪਲੇਸਮੈਂਟਸ ਟੀਮ ਨੂੰ ਜ਼ਰੂਰ ਮਿਲ ਗਈਆਂ ਨੇ, ਪਰ ਫਿਲਹਾਲ ਜਿਸ ਕਿਸਮ ਨਾਲ ਦੋ ਮੁੱਖ ਖਿਡਾਰੀ ਟੀਮ ਤੋਂ ਬਾਹਰ ਹੋਏ ਨੇ, ਉਸ ਤੋਂ ਇਹ ਜ਼ਰੂਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਦੋ ਖਿਡਾਰੀਆਂ ਦੇ ਟੀਮ ਤੋਂ ਬਾਹਰ ਹੋਣ ਤੋਂ ਬਾਅਦ ਟੀਮ ਦੇ ਹੌਸਲੇ ਕਿਤੇ ਨਾ ਕਿਤੇ ਜ਼ਰੂਰ ਪਸਤ ਹੋਏ ਨੇ, ਤੇ ਟੀਮ ਦੀ ਸ਼ੁਰੂਆਤ ਇਸ World ਕੱਪ ਦੇ ਵਿੱਚ ਜਿੱਥੇ ਮੁਕਾਬਲਿਆਂ ਦੇ ਵਿੱਚ ਚੰਗੀ ਮੰਨੀ ਜਾ ਰਹੀ ਸੀ, ਉੱਥੇ ਹੀ ਕਿਤੇ ਨਾ ਕਿਤੇ ਮੁਕਾਬਲੇ ਸ਼ੁਰੂ ਹੋਣ ਤੋਂ ਪਹਿਲਾਂ ਹੀ ਹੁਣ ਇਹਨਾਂ ਦੋ ਝਟਕਿਆਂ ਤੋਂ ਬਾਅਦ ਟੀਮ ਦੇ ਹੌਸਲੇ ਪਸਤ ਹੋਣ ਕਾਰਨ ਕਿਹਾ ਜਾ ਸਕਦਾ ਕਿ ਟੀਮ ਦੀ ਸ਼ੁਰੂਆਤ ਖਰਾਬ ਰਹੀ ਹੈ, ਤੇ ਟੀਮ ਹੁਣ ਆਉਣ ਵਾਲੇ ਮੁਕਾਬਲਿਆਂ ਦੇ ਵਿੱਚ World ਕੱਪ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਇਹਨਾਂ ਦੋਨੋਂ ਝਟਕਿਆਂ ਤੋਂ ਕਿਵੇਂ ਖੁਦ ਨੂੰ ਉਭਾਰਦੀ ਹੈ ਅਤੇ ਕਿਸ ਕਿਸਮ ਦਾ ਪ੍ਰਦਰਸ਼ਨ ਕਰਕੇ ਵਿਖਾਉਂਦੀ ਹੈ, ਇਹ ਵੇਖਣ ਲਾਇਕ ਰਹੇਗਾ... Parvez Sandhu, ABP news, Mohali.